ਸਤਿ ਸ਼੍ਰੀ ਅਕਾਲ।
ਉਹ ਥੱਲੇ ਚੱਲਣ ਲੱਗ ਗਏ, ਨੀਵੇਂ ਜ਼ਿਆਦਾ।
ਵਾਹ। ਹਾਂ, ਸਹੀ ਗੱਲ ਆ ਦੀਪ। ਇਹ ਆ ਦੇਖੀ।
ਇਹਦਾ ਪਟਾਕਾ ਬਹੁਤ ਖਤਰਨਾਕ।
ਆ ਕਿੱਧਰ ਨੂੰ ਕਿੱਧਰ ਨੂੰ ਚਲਾਤਾ ਵੀਰੇ ਤੁਸੀਂ ਮੈਨੂੰ? ਉਹ ਤੇਰਾ ਭਲਾ ਹੋਵੇ, ਮੇਰੇ ਤਾਂ ਕੰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਆਪਾਂ ਗੁਰੂ ਘਰੇ ਮੱਥਾ ਟੇਕਣ ਆਏ ਸੀ, ਟੇਕ ਆਂਦਾ। ਤੇ ਆਪਾਂ ਵੀਡੀਓ ਪਾਉਣ ਦਾ ਮਕਸਦ ਇਹ ਆ, ਆਪਾਂ ਨੂੰ ਬਾਬਾ ਗੁਰੂ ਨਾਨਕ ਦੇਵ ਜੀ ਨੇ ਤਿੰਨ ਚੀਜ਼ਾਂ ਦਾ ਉਪਦੇਸ਼ ਦਿੱਤਾ ਵਾ: ਕਿਰਤ ਕਰਨੀ, ਮਿਹਨਤ ਕਰਨੀ, ਨਾਮ ਜਪਣਾ। ਕਿਰਤ ਆਪਾਂ ਨੂੰ ਕਰਨੀ ਚਾਹੀਦੀ ਆ ਕਿ ਆਪਣੇ ਕਿਰਤ ਕਰਾਂਗੇ ਤਾਂ ਆਪਣੇ ਕੋਲੇ ਸਾਰਾ ਕੁਝ ਹਾਸਲ ਹੋ ਜਾਂਦਾ, ਘਰੇ ਬੈਠਣ ਨੂੰ ਕੁਝ ਨਹੀਂ ਮਿਲਦਾ। ਨਾਮ ਵੀ ਜਪਣਾ ਚਾਹੀਦਾ ਵਾ। ਜੇ ਆਪਾਂ ਨਾਮ ਨਹੀਂ ਨਾ ਜਪਦੇ, ਆਪਣਾ ਸਿੱਧੇ ਰਾਹ ਨਹੀਂ ਪੈਂਦੇ।
ਵੰਡ ਕੇ ਛਕੋ, ਵੰਡ ਕੇ ਆਪਾਂ ਨੂੰ ਛਕਣਾ ਚਾਹੀਦਾ ਵਾ। ਬਾਬਾ ਨਾਨਕ ਜੀ ਨੇ ਤੇਰਾਂ ਤੇਰਾਂ ਤੋਲੇ ਸੀਗੇ। ਆਪਾਂ ਨੂੰ ਵੀ ਜੇ ਕੋਈ ਚੀਜ਼ ਮਿਲਦੀ ਹੈ, ਸਾਂਝੀ ਥਾਂ ਤੇ ਮਿਲਦੀ ਹੈ, ਆਪਾਂ ਨੂੰ ਵੰਡ ਕੇ ਛਕਣੀ ਚਾਹੀਦੀ ਹੈ, ਵੰਡ ਕੇ ਕੋਈ ਚੀਜ਼ ਆ ਵਰਤਾਉਣੀ ਚਾਹੀਦੀ ਆ। ਜੇ ਆਪਾਂ ਇਕੱਲੇ ਰੱਖਾਂਗੇ ਜਾਂ ਵੱਧ ਰੱਖਾਂਗੇ, ਉਹਦਾ ਆਪਾਂ ਤੋਂ ਮਾਲਕ ਹਿਸਾਬ ਲੈ ਲੈਂਦਾ ਵਾ। ਤੇ ਆਪਣੀ ਵੀਡੀਓ ਇੰਨਾ ਕੀ ਮਕਸਦ ਆ ਆਪਣਾ ਵੀਡੀਓ ਤੇ ਤੁਹਾਨੂੰ ਦੱਸਣ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।